ਸ਼੍ਰੋਮਣੀ ਅਕਾਲੀ ਦਲ ਦੀ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਬਿਕਰਮਜੀਤ ਸਿੰਘ ਖ਼ਾਲਸਾ ਦੇ ਵੱਲੋਂ ਅੱਜ ਵਿਧਾਨ ਸਭਾ ਹਲਕਾ ਫਤਿਹਗੜ੍ਹ ਸਾਹਿਬ ਵਿਖੇ ਆਪਣੇ ਪੰਜਵੇਂ ਗੇੜ ਦੌਰਾਨ ਵੱਖ-ਵੱਖ ਪਿੰਡਾਂ ਦਾ ਦੌਰਾ ਹਲਕਾ ਇੰਚਾਰਜ ਜਗਦੀਪ ਸਿੰਘ ਚੀਮਾ ਦੀ ਅਗਵਾਈ ਦੇ ਵਿੱਚ ਕੀਤਾ ਗਿਆ। ਆਪਣੇ ਪੰਜਵੇਂ ਗੇੜੇ ਦੌਰਾਨ ਬਿਕਰਮਜੀਤ ਸਿੰਘ ਖ਼ਾਲਸਾ ਨੇ ਕਿਹਾ ਕਿ ਉਹਨਾਂ ਨੂੰ ਪਿੰਡ ਵਿੱਚ ਭਰਵਾਂ ਸਮਰਥਨ ਮਿਲ ਰਿਹਾ ਹੈ ਅਤੇ ਅੰਦਰ ਤੋਂ ਚੱਲਣ ਵਾਲੀਆਂ ਪਾਰਟੀਆਂ ਤੋਂ ਖਹਿੜਾ ਛੁਡਾ ਕੇ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣ ਦੀ ਅਪੀਲ ਕੀਤੀ ਜਾ ਰਹੀ ਹੈ, ਤਾਂ ਜੋ Punjab ਦੇ ਹਿੱਤਾਂ ਦੀ ਰੱਖਿਆ ਕੀਤੀ ਜਾ ਸਕੇ।
ਪੰਜਵਾਂ ਰਾਊਂਡ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਮੈਂ ਪਹੁੰਚਿਆ ਵਾਂ। ਸੰਗਤ ਦੇ ਵਿੱਚ ਆਉਣ ਵਾਲੀ ਇਲੈਕਸ਼ਨ ਨੂੰ ਲੈ ਕੇ ਬੜਾ ਭਾਰੀ ਉਤਸ਼ਾਹ। ਅੱਤ ਦੀ ਗਰਮੀ ਹੋਣ ਦੇ ਬਾਵਜੂਦ ਵੀ ਸੰਗਤ ਵੱਡੀ ਗਿਣਤੀ ਵਿੱਚ ਜਿਹੜੀ ਆ ਉਹ ਪ੍ਰੋਗਰਾਮਾਂ ਵਿੱਚ ਪਹੁੰਚ ਵੀ ਰਹੀ ਹੈ, ਸੁਣ ਵੀ ਰਹੀ ਹੈ ਔਰ ਵਿਸ਼ਵਾਸ ਵੀ ਦਵਾ ਰਹੀ ਹੈ ਕਿ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਾ, ਕਿਉਂਕਿ ਪੁਰਾਣੇ ਤਜਰਬੇ ਜਿਹੜੇ ਢਾਈ ਸਾਲ ਪਹਿਲਾਂ Aam Aadmi Party ਨੂੰ ਸੰਗਤ ਨੇ ਵੋਟਾਂ ਪਾ ਕੇ ਇੱਕ ਕੌੜਾ ਤਜਰਬਾ ਲਿਆ, ਉਹ ਤਜਰਬੇ ਨੂੰ ਮੁੱਖ ਰੱਖਦਿਆਂ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲ ਨੂੰ ਖਾਸ ਤੌਰ ਤੇ ਸੰਗਤ ਨੇ ਮੋੜ ਕੀਤਾ। ਮੈਂ ਸਮਝਦਾ ਕਿ ਇਹ ਜਿਹੜੀ ਲਹਿਰ ਬਣ ਗਈ, ਇਸ ਲਹਿਰ ਨੇ ਬੜੀ ਜਲਦ ਜਿੱਤ ਵੀ ਦਰਜ ਕਰਨੀ ਹੈ। ਇਸ ਸੀਟ ਨੂੰ ਵੱਡੇ ਫਰਕ ਨਾਲ ਅਸੀਂ ਜਿੱਥੇ ਜਿੱਤਣਾ, ਉੱਥੇ ਸ਼ਹੀਦਾਂ ਦੀ ਪਾਵਨ ਪਵਿੱਤਰ ਧਰਤੀ ਦੀ ਜਿਹੜੀ ਇਹ ਸੀਟ ਆ, ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਜੋਂ ਮੈਂ ਇੱਥੋਂ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤ ਕੇ ਸੀਟ ਪਾਰਟੀ ਦੀ ਝੋਲੀ 'ਚ ਪਾਵਾਂਗਾ। ਭਾ ਇਹ ਇੱਕ ਬਹੁਤ ਵੱਡਾ ਮੁੱਦਾ। ਪੰਜ ਸਾਲ ਪਿਛਲੀ ਜਿਹੜੀ ਸੀ Congress ਦੀ ਸਰਕਾਰ ਔਰ ਢਾਈ ਸਾਲ, ਸਾਢੇ ਸੱਤ ਪੌਣੇ ਅੱਠ ਸਾਲ ਦੇ ਵਿੱਚ ਜਿਹੜੀ ਇਹ ਸਰਕਾਰ ਆ, ਕੋਈ ਵੀ ਵਿਕਾਸ ਕਾਰਜ ਨਹੀਂ ਕਰ ਸਕੀ। ਜਿਹੜੇ ਜਿਹੜੇ ਵੀ ਵਿਕਾਸ ਕਾਰਜ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਦੇ ਸਮੇਂ ਸ਼ੁਰੂ ਹੋਏ ਸੀ, ਅੱਜ ਵੀ ਉਹ ਉੱਥੇ ਹੀ ਖੜ੍ਹੇ ਨੇ। ਸੋ ਡਿਵੈਲਪਮੈਂਟ ਇੱਕ ਬਹੁਤ ਵੱਡਾ ਮੁੱਦਾ। ਸਾਡੇ ਸਰਕਾਰ ਜਾਣ ਤੋਂ ਬਾਅਦ ਅੱਠ ਸਾਲਾਂ ਵਿੱਚ ਕਿਸੇ ਨੇ ਇੱਥੇ ਡੱਕਾ ਨਹੀਂ ਤੋੜਿਆ, ਲੋਕਾਂ ਨੂੰ ਕੋਈ ਸਹੂਲਤ ਨਹੀਂ ਮਿਲ ਰਹੀ। ਜਿੰਨੀਆਂ ਸਰਕਾਰ ਦੀਆਂ ਸਕੀਮਾਂ ਸਨ, ਉਹ ਪੈਸੇ ਦੀ ਘਾਟ ਕਾਰਨ ਬੰਦ ਪਈਆਂ ਨੇ। ਔਰਤਾਂ ਨੂੰ ਅਤੇ ਨੌਜਵਾਨਾਂ ਨੂੰ ਇਸ ਸਰਕਾਰ ਨੇ ਬਹੁਤ ਵੱਡਾ ਲਾਰਾ ਲਾਇਆ। ਇਸ ਕਰਕੇ ਲੋਕ ਅੱਜ ਤੰਗ ਨੇ, ਲੋਕ ਡਿਵੈਲਪਮੈਂਟ ਚਾਹੁੰਦੇ ਨੇ, ਜਿਹੜਾ ਇਹਨਾਂ ਸਰਕਾਰਾਂ ਪਿਛਲੀਆਂ ਦੋਨਾਂ ਨੇ ਨਹੀਂ ਕੀਤੀ। ਇਸ ਕਰਕੇ ਇਹਨਾਂ ਸਰਕਾਰਾਂ ਦੀਆਂ ਜਿਹੜੀਆਂ ਪ੍ਰਾਪਤੀਆਂ ਸਨ, ਉਹ ਨਾ ਮਾਤਰ ਨੇ। ਇਸ ਕਰਕੇ ਉਹ ਸਾਰੀਆਂ ਚੀਜ਼ਾਂ ਹੁਣ ਸਾਡਾ ਮੁੱਦਾ, ਜਿਹੜਾ ਕੁਛ ਇਹਨਾਂ ਨੇ ਨਹੀਂ ਕੀਤਾ, ਉਹ ਸ਼੍ਰੋਮਣੀ ਅਕਾਲੀ ਦਲ ਆਪਦੇ ਮੁੱਦੇ ਵੀ ਬਣਾਏਗਾ ਔਰ ਉਹਨਾਂ ਨੂੰ ਕਰੇਗਾ। ਅਕਾਲੀ ਦਲ ਇਸ ਵੇਲੇ, ਕਿਉਂਕਿ ਇਹ ਪੇਂਡੂ ਖੇਤਰ ਵਾਲੀ ਸੀਟ ਹੈ, ਸਭ ਤੋਂ ਮੂਹਰੇ ਅਕਾਲੀ ਦਲ ਹੈ। ਬਾਕੀ ਪਾਰਟੀਆਂ ਜਿਹੜੀਆਂ ਨੇ ਉਹ ਆਪਦੀ ਹੋਂਦ ਬਚਾਉਣ ਦੀ ਲੜਾਈ ਲੜ ਰਹੀਆਂ ਨੇ। Congress ਪਾਰਟੀ ਨੂੰ ਵੀ ਲੋਕਾਂ ਨੇ ਦੇਖ ਲਿਆ, Aam Aadmi Party ਦਾ ਰਾਜ ਵੀ ਲੋਕਾਂ ਨੇ ਢਾਈ ਸਾਲ ਦੇਖ ਲਿਆ ਹੋਇਆ ਵਾ। ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਸ਼ਹਿਰਾਂ ਤੱਕ ਸੀਮਿਤ ਆ, ਇਹ ਪੇਂਡੂ ਸੀਟ ਆ। ਇਸ ਕਰਕੇ ਅਸੀਂ ਇੱਥੇ ਜਿਹੜੇ ਨੇ ਸਭ ਤੋਂ ਮੂਹਰੇ ਹਾਂ ਔਰ ਇਹ ਸੀਟ ਨੂੰ ਅਸੀਂ ਵੱਡੇ ਫਰਕ ਨਾਲ ਜਿੱਤਾਂਗੇ। ਕੈਂਡੀਡੇਟ, ਉਹਦਾ ਕਿਰਦਾਰ, ਉਹਦੀ ਪਾਰਟੀ ਤੇ ਉਹਦੇ ਕੰਮ, ਇਹ ਚਾਰ ਚੀਜ਼ਾਂ ਦਾ ਸੁਮੇਲ ਜਿਹੜਾ ਹੈਗਾ ਉਹ ਵੋਟ ਪਾਉਣ ਦੇ ਲਈ ਸਾਨੂੰ ਸੌਖਾ ਕਰੇਗਾ। ਅੱਜ ਸਾਡੇ ਆਲੇ ਦੁਆਲੇ ਉਹ ਕਿਰਦਾਰਾਂ ਦੇ ਲੋਕ ਵੀ ਘੁੰਮਦੇ ਨੇ ਜਿਹੜੇ ਸੌਂਦੇ ਕਿਸੇ ਹੋਰ ਪਾਰਟੀ 'ਚ ਆ, ਜਾਗਦੇ ਕਿਸੇ ਹੋਰ ਪਾਰਟੀ 'ਚ।
ਅਸੀਂ ਤੀਜੀ ਪੀੜ੍ਹੀ ਦੇ ਵਿੱਚ ਅਕਾਲੀ ਦਲ ਦੇ ਨਾਲ ਆ। ਪਾਰਟੀਆਂ 'ਚ ਚੰਗਾ ਮਾੜਾ ਸਮਾਂ ਆਉਂਦਾ ਰਹਿੰਦਾ। ਜਿਹੜੇ ਲੋਕ ਮਾੜੇ ਸਮੇਂ ਆਪਣੀ ਪਾਰਟੀ ਨੂੰ ਛੱਡ ਕੇ ਦੂਜੀਆਂ ਪਾਰਟੀਆਂ 'ਚ ਜਾਂਦੇ ਨੇ, ਮੈਂ ਨਹੀਂ ਸਮਝਦਾ ਕਿ ਲੋਕ ਉਹਨਾਂ ਨੂੰ ਮੂੰਹ ਲਾਉਣਗੇ ਔਰ ਲਾਉਣਾ ਵੀ ਨਹੀਂ ਚਾਹੀਦਾ। ਖੜਨਾ ਤੇ ਖੜੇ ਰਹਿਣਾ, ਜੁੜਨਾ ਤੇ ਜੁੜੇ ਰਹਿਣ ਦੇ ਵਿੱਚ ਬੜਾ ਭਾਰੀ ਅੰਤਰ ਆ। ਸੋ ਲੋਕ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਗੇ, ਕਿਉਂਕਿ ਇਹੀ ਪਾਰਟੀ Punjab ਦੇ ਹਿੱਤਾਂ ਦੀ ਰਾਖੀ।
Bureau report, S M Z news.